ਹਰ ਇਹੇ ਅਸਲੀ ਇੱਥੇ ਜਾਣਾ ਹਰੇਕ ਨੇ ਕਿਸੇ ਨੇ ਇੱਕੋ علاوہ ਕਿਸੇ ਕੋਠੀ ਚ ਨਹੀਂ ਰਹਿ ਜਾਣਾ ਕਿਤੇ ਨਹੀਂ ਰਹਿ ਜਾਣਾ ਆ ਕੈਮਰੇ ਵਾਲਿਓ ਮੀਡੀਆ ਵਾਲਿਓ ਦਿਖਾ ਦਿਓ ਕਬਰ ਇੱਥੇ ਇੱਥੇ ਜਾਣਾ ਸਾਰਿਆਂ ਨੇ ਇੱਕ ਜਣ ਚੱਲਦਾ ਇੱਕ ਲੈਣੋ ਕਹਿ ਰਿਹਾ ਅਸੀਂ ਆਪਣੀ ਮਾਰ ਅਸੀਂ ਆਪਣਾ ਦਿਖਾਉਣਾ ਇਹ ਵੀ ਇੱਥੇ ਭੇਜਣ ਲੱਗੇ ਆ ਅਸੀਂ ਆਪ ਵੀ ਸਾਰਿਆਂ ਨੇ ਇੱਥੇ ਜਾਣਾ ਮੰਗੇ ਸਾਰੇ ਨੇ ਇੱਥੇ ਜਾਣਾ ਕਰੀ। ਸੋ ਇਸ ਕਰਕੇ ਚੌਧਰ ਦੀ ਆ ਜੋ। ਸੋ ਇਸ ਕਰਕੇ ਖਬਰ ਆ। ਕਿਹ ਖਬਰ ਆ? ਹੁਣ ਕਫਨ ਦਫਨ ਵੀ ਹੋ ਰਿਹਾ ਸਾਡੇ ਅੱਬਾ ਜੀ ਦਾ ਕਫਨ ਦਫਨ ਹੋ ਰਿਹਾ ਜੀ। ਸਾਡਾ ਪਾਪ ਸ਼ਹਿਨशाह ਬਾਪ ਸਾਡਾ। ਸਾਡੀ ਮਾਂ ਸ਼ਹਿਜ਼ਾਦੀ। ਦੋਨੇ ਕਿੱਥੇ ਹੋਣ ਜਾ ਰਹੇ ਅੱਜ। ਅੱਲਾਹ ਨੇ ਉਹਨਾਂ ਨੂੰ ਕਿੱਥੇ ਕਰ ਦਿੱਤਾ ਅੱਜ। ਇਕੱਲੇ ਇਕੱਲੇ ਰਹਿ ਨਹੀਂ ਸਕੇ। ਕੱਲੇ-ਕੱਲੇ ਨਹੀਂ ਰਹਿ ਸਕੇ ਇਸ ਕਰਕੇ ਅੱਲਾ ਨੇ ਇਕੱਠੇ ਕਰ ਦਿੱਤਾ ਇਹ ਹੁੰਦਾ ਸੱਚਾ ਪਿਆਰ ਇਹਨੂੰ ਕਹਿੰਦੇ ਸੱਚਾ ਪਿਆਰ ਹੀਰ ਰਾਂਝਾ ਲੈਲਾ ਮਜਨੂ ਤੁਸੀਂ ਸਾਰੇ ਸੁਣੇ ਹੋਣੇ ਪਰ ਅਸਲੀ ਮੇਰੇ ਮਾਪੇ ਮਾਪੇ ਜਿਹਨਾਂ ਨੇ ਇਸਕ ਇਹ ਹੁੰਦਾ ਇਸਕ 15 ਦਿਨ ਵੀ ਨਹੀਂ ਗੱਡੇ 15 ਦਿਨ ਵੀ ਨਹੀਂ ਗੱਡੇ ਮੇਰੀ ਮਾਂ ਮੇਰੇ ਬਾਪ ਨੇ ਮੇਰੀ ਬਾਹਰੋਂ ਬਿਨਾ ਬਾਗੀ ਮੈਨੂੰ ਮਾਫੀ ਦਿਓ ਨਾ ਰਮਨ ਕਿ ਮੈਂ ਆਪਣੇ ਬਾਪ ਦਾ ਜਿੱਦਾਂ ਮੇਰਾ ਬਾਪ ਮੈਨੂੰ ਛੋਟਾ ਹੁੰਦਾ ਸਾਨੂੰ ਮੈਨੂੰ ਇਹਨੂੰ ਸਾਨੂੰ ਇਹ ਨੜਾਉਂਦਾ ਸੀ ਏਦਾਂ ਏਦਾਂ ਕਰਕੇ ਸਿਰ ਮਾਰ ਕੇ ਨੜਾਇਆ ਅੱਜ ਅਸੀਂ ਆਪਣੇ ਬਾਪ ਨੂੰ ਏਦਾਂ ਏਦਾਂ ਸਿਰ ਮਾਰ ਕੇ ਨੜਾਇਆ ਪੰਜਾਲੀ ਫੀਲਿੰਗ ਦਿੰਦਾ ਇਹਦਾ ਇੱਕ ਬੱਚੇ ਨੂੰ ਲੜਾਈ ਨਾ ਉਹਦਾ ਲੜਾਇਆ ਆਪਣੇ ਬਾਪ ਨੂੰ ਅਸੀਂ ਮੇਰੇ ਮਨ ਤੇ ਆਦਾ ਤੁਸੀਂ ਆਪਣੇ ਮਾਵਾ ਬਾਪ ਨੂੰ ਉਹਨਾਂ ਦਾ ਖਿਆਲ ਰੱਖੋ ਆਪਣੇ ਮਾਵਾ ਦਾ ਖਿਆਲ ਰੱਖੋ ਦੁਆਰਾ ਨਹੀਂ ਮਰਦੇ ਇਹ ਕਲੀ ਨਹੀਂ ਆਉਣੇ ਦੁਆਰਾ ਪੁਲੀਸ ਆਪਣੇ ਮਾਪਿਆਂ ਦਾ ਖਿਆਲ ਰੱਖੋ ਤੁਸੀਂ ਕਲੀ ਉਹਨਾਂ ਨੂੰ ਕਦੀ ਉੱਚਾ ਨਹੀਂ ਵਾਲਾ ਬੋਲੋ ਉਹਨਾਂ ਨੂੰ ਉੱਚਾ ਨਹੀਂ ਵਾਲਾ ਬੋਲੋ ਮਲਤਾਂ ਪਰਫਾਰਮੈਂਸ ਜਿਗਰਾ ਬਣਾਉਣ ਆਪਰ ਅੱਲਾ ਵੀ ਇਸ ਚੀਜ਼ ਦੀ ਇਜ਼ਾਜ਼ਤ ਦਿੰਦਾ ਪਰ ਮੈਂ ਕਬਰ ਦੇ ਵਿੱਚ ਖੜਾ ਰੋ ਰਿਹਾ ਪਰ ਮੈਂ ਮਾਪਿਆਂ ਦੇ ਹਕੂਕ ਬਿਆਨ ਕਰ ਰਿਹਾ ਇਹ ਜਿਹੜਾ ਨਹੀਂ ਕਰੂਗਾ ਨਾ ਹੋਰ ਰੂਲੂਗਾ ਉਹ ਟੂਲੂਗਾ ਉਹ ਦਿੱਤ ਕਿ ਨਹੀਂ ਹੋ ਤਗਦੀ ਕਦੀ ਜਿੰਨੇ ਆਪਣੇ ਮਾਪੇ ਮਾਪੇ ਆਪਣੇ ਮਾਪਿਆਂ ਦਾ ਦਿਲ ਠੰਡਾ ਨਹੀਂ ਨਾ ਕੀਤਾ ਉਹ ਕਦੀ ਕਾਮਯਾਬ ਨਹੀਂ ਹੋ ਸਕਦਾ ਅਸੀਂ ਦੇਖੋ ਸਾਨੂੰ ਇੱਥੇ ਦੇਖੋ ਅੱਜ ਅਸੀਂ ਖੜੇ ਆ ਇੰਨਾ ਮੀਡੀਆ ਖੜਾ ਸਾਰੇ ਕਲਾਕਾਰ ਖੜੇ ਜਿਹੜੇ ਬਣਿਆ ਉਹਨਾਂ ਨੇ ਆਪੋ ਆਪਣੇ ਮਾਪੇ ਮਾਪੇ ਦੀ ਠੰਡੀ ਹਵਾ ਲਈ ਆ ਉਹਨਾਂ ਦੀ ਅਸੀਸਾਂ ਲਈ ਆ ਤਾਂ ਕਰਕੇ ਉਹ ਅੱਜ ਕਲਾਕਾਰ ਹੈ ਤਾਂ ਕਰਕੇ ਮਨਿਸਟਰ ਹੈ ਤਾਂ ਕਰਕੇ ਮੰਤਰੀ ਆ ਆ ਸਾਡਾ ਬਾਪ ਸ਼ਹਜ਼ਾਦਾ ਆ ਸਹੰਜਾ ਲੋਕ ਪਿਆ ਸਾਡਾ ਜੇ ਨਹੀਂ ਚਲੀ ਜੇ ਮੈਂ ਤੁਸੀਂ ਇੰਨੀ ਇੱਜ਼ਤ ਕਰਦੇ ਹੋ ਪੋਡਕਾਸਟਾ ਦੇਖਦੇ ਇੰਨਾ ਕੁਝ ਦੇਖਦੇ ਆ ਵੀ ਖਾਸ ਸਾਹਿਬ ਆ ਗੱਲਾਂ ਤੁਹਾਡੀਆਂ ਬਹੁਤ ਵਧੀਆ ਲੱਗਦੀਆਂ ਤੁਸੀਂ ਪਾਠ ਕੀਤਾ ਉਹ ਕੀਤਾ ਹੈ ਉਹ ਕੀ ਇਹਨਾਂ ਦਾ ਬੈਕ ਆ ਬਈ ਆ ਮਾਮਰੀਆ ਇਹਨਾਂ ਮੈਂ ਗੱਲਾਂ ਕਰਕੇ ਦਿਲ ਜਾਨੇ ਮਿੱਟੀ ਦੇਣਾ ਆਪਣੇ ਮਾਂ ਨੂੰ ਟਾਈਮ ਦੇ ਦਿਓ ਆਪਣੇ ਬਾਪੂ ਨੂੰ ਟਾਈਮ ਦੇ ਦਿਓ ਦੁਬਾਰਾ ਨਹੀਂ ਮਿਲਦੇ ਕਦੀ ਜ਼ਿੰਦਗੀ ਤੁਹਾਨੂੰ ਬਤਾ ਦਈਏ ਆਪਣੇ ਬਾਪੂ ਨੂੰ ਕਿੰਦਾ ਦਸਾਉਣਾ ਤੋਰਨੀ ਮਰਦੇ ਜ਼ਿੰਦਗੀ ਚ ਕਦੀ ਗੱਡੀ ਵੀ ਅੰਗਲੀ ਨਾਲ ਖੜਾ ਮੇਰਾ ਭਰਾ ਜਿੰਨੇ ਵੀ ਆ ਸਾਰੇ ਜਿਹੜੇ ਸੁਣ ਰਹੇ ਆ ਆਪਣੇ ਮਾਪੇ ਬਾਪ ਦੀ ਕਦਰ ਕਰਿਆ ਕਰੋ ਭਰਾਵਾ ਅਸੀਂ ਖਾਲੀ ਹੋ ਕੇ ਬਹਿ ਗਏ ਆ ਇਕੱਲੇ ਹੋ ਕੇ ਬਹਿ ਗਏ ਸਾਰੇ ਮਾਪੇ ਬਾਪ ਕਰਦੇ ਹੋ ਜੀ ਤੇ ਦੁਆ ਕਰੋ ਜਿੰਨੇ ਵੀ ਜਾਣੇ ਦੇਖ ਰਹੇ ਆ ਲਾਈਵ ਸਾਰੇ ਜਾਣੇ ਸਾਡੇ ਮਾਪੇ ਬਾਪ ਵਾਸਤੇ ਦੁਆ ਕਰੋ ਤੇ ਦੁਨੀਆ ਦੇ ਹਰੇਕ ਮਾਂ ਵਾਸਤੇ ਦੁਆ ਕਰੋ ਮਾਪੇ ਬਾਪ ਵਾਸਤੇ ਦੁਆ ਕਰੋ ਕਦੀ ਵੀ ਮਾਪੇ ਬਾਪ ਨੂੰ ਸ਼ਮਸ਼ਾਨ ਘਾਟੋ ਕਦੀ ਵੀ ਮਾਪਾ ਮਾਪੇ ਫਿਰ ਦਾ ਸ਼ਰਮਤ ਨਹੀਂ ਜਾਣੇ ਚਾਹੀਦੇ ਕਦੀ ਵੀ ਉਹ ਜਾਣੇ ਨਹੀਂ ਚਾਹੀਦੇ ਕਦੇ ਵੀ ਬਾਕੀ ਹੁਣ ਸਾਡੇ ਅਸੀਂ ਆਪੇ ਨੂੰ ਦਫਨਾਉਣ ਲੱਗੇ ਆ ਜੀ ਆਖਰੀ ਆ ਬਸ ਮਾਫ ਕਰਿਓ ਬੋਲਿਆ ਚੱਲਿਆ ਪਰ ਆਪਣੇ ਮਾਪੇ ਦੀ ਕਦਰ ਕਰੋ ਪਲੀਜ਼ ਇਹ ਮੇਰੀ ਇੱਕ ਗੱਲ ਹੋਰ ਮੇਰਾ ਭਾਈ ਪਲੀਜ਼ ਮੇਰਾ ਭਾਈ ਇੱਕ ਮਿੰਟ ਭਾਈ ਗੱਲ ਸੁਣ ਕੇ ਜੀ ਇੱਕ ਮਿੰਟ ਜੀ ਭਾਈ ਇੱਕ ਮਿੰਟ